ਇੱਥੇ ਆਉਣ ਦੇ ਉੱਤੇ ਮੈਂ ਦੋ ਹੀ ਗੱਲਾਂ ਕਰਨੀਆਂ। ਇੱਕ ਗੱਲ ਤਾਂ ਭਾਰਤ ਦੀ ਸਿਆਸਤ ਦੇ ਵਿੱਚ ਜੇ ਕੋਈ ਝੂਠ ਬੋਲਣ ਵਾਸਤੇ ਆਇਆ ਸੀ ਤਾਂ ਉਹ ਅਰਵਿੰਦ ਕੇਜਰੀਵਾਲ ਹੈ। ਤੁਸੀਂ ਜਦੋਂ ਮਰਜ਼ੀ ਇਹਦੀਆਂ ਸਟੇਟਮੈਂਟਾਂ ਪੜ੍ਹ ਲਓ, ਸਿਰੇ ਤੋਂ ਲੈ ਕੇ ਅਖੀਰ ਤੱਕ। ਜਿੱਦੇ ਪਹਿਲੀ ਵਾਰੀ ਬਣਿਆ ਸੀਗਾ, ਬੱਚਿਆਂ ਦੀ ਸਹੁੰ ਖਾ ਕੇ ਇਹਨੇ ਕਿਹਾ ਸੀ, ਮੈਂ ਕਾਂਗਰਸ ਦੀ ਸਪੋਰਟ ਨਹੀਂ ਲੈਣੀ, ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ, ਔਰ ਉਹਨੇ ਕਾਂਗਰਸ ਦੀ ਸਪੋਰਟ ਲੈ ਕੇ ਸਰਕਾਰ ਬਣਾਈ। ਕੋਈ ਕਰ ਸਕਦਾ ਇਹ ਬੰਦਾ, ਅਨਲੈਸ ਐਂਡ ਅੰਟਲ ਕਿ ਉਹਦਾ ਕੋਈ ਏਜੰਡਾ ਨਾ ਹੋਵੇ, ਹਿਡਨ ਏਜੰਡਾ? ਇਸੇ ਤਰ੍ਹਾਂ ਜਿਹੜੀ ਕੱਲ੍ਹ ਦੀ ਵੀ ਵੀਡੀਓ ਹੈ, ਉਹਦੇ ਵਿੱਚ ਆਡੀਅੰਸ ਨਹੀਂ ਦਿਖਾਇਆ। ਤੁਸੀਂ ਦੇਖੋ, ਤਾੜੀਆਂ ਵੱਜਦੀਆਂ ਸੁਣੀਆਂ, ਜੋ ਤਾੜੀਆਂ ਵੱਜਦੀਆਂ ਤੁਸੀਂ ਤਾਂ ਰੋਜ਼ ਕਵਰ ਕਰਦੇ ਹੋ, ਕੈਮਰਾ ਲੋਕਾਂ ਵੱਲ ਵੀ ਲਾਉਂਦੇ ਆ। ਇਹ ਵੀਡੀਓ ਸਟੂਡੀਓ 'ਚ ਬਣਾਈ ਗਈ ਹੈ, ਇੱਕ ਪਰਪਸ ਦੇ ਨਾਲ ਬਣਾਈ ਗਈ ਹੈ, ਬੀਜੇਪੀ ਦੇ ਏਜੰਡੇ ਨੂੰ ਪੂਰਾ ਕਰਨ ਵਾਸਤੇ ਬਣਾਈ ਗਈ ਹੈ। ਕਿੰਨੇ ਝੂਠ ਬੋਲੇ ਇਸ ਬੰਦੇ ਨੇ ਅੱਜ ਤੱਕ, ਤੁਹਾਤੋਂ ਕੁਝ ਨਹੀਂ ਲੁਕਿਆ, ਤੁਸੀਂ ਸਭ ਕੁਝ ਜਾਣਦੇ ਹੋ। ਇਹ ਬੀ ਟੀਮ ਬਣ ਕੇ, ਜਿਸ ਤਰ੍ਹਾਂ ਪ੍ਰਗਟ ਹੋਰਾਂ ਨੇ ਕਿਹਾ, ਜਿਸ ਤਰ੍ਹਾਂ ਇਹਨਾਂ ਨੇ ਸਾਡੇ ਦਲਵੀ ਜੀ ਨੇ ਕਿਹਾ, ਇਹ ਬਿਲਕੁਲ ਬੀ ਟੀਮ ਹੈ। ਤੁਸੀਂ ਵੇਖੋ, ਜਿੰਨੇ ਵੀ ਇੰਡੀਆ ਅਗੇਂਸਟ ਕਰਪਸ਼ਨ ਦੇ ਵਿੱਚ ਬੰਦੇ ਸੀਗੇ, ਚਾਹੇ ਉਹ ਜਨਰਲ ਵੀਕੇ ਸਿੰਘ ਸੀ, ਚਾਹੇ ਉਹ ਕਿਰਨ ਬੇਦੀ ਸੀ, ਚਾਹੇ ਉਹ ਆਪਣਾ ਕੀ ਕਹਿੰਦੇ ਆ ਰਾਮਦੇਵ ਸੀ, ਚਾਹੇ ਅੰਨਾ। ਕੀ ਇੰਡੀਆ 'ਚ ਕਰਪਸ਼ਨ ਖਤਮ ਹੋ ਗਈ? ਜੇ ਕਰਪਸ਼ਨ ਖਤਮ ਨਹੀਂ ਹੋਈ ਤਾਂ ਅੰਨਾ ਹਜ਼ਾਰੇ ਕਿਉਂ ਚੁੱਪ ਕਰਕੇ ਬਹਿ ਗਿਆ? ਇਹ ਇੱਕ ਡਿਜ਼ਾਈਨ ਸੀ ਔਰ ਇਹ ਡਿਜ਼ਾਈਨ ਆਰਐਸਐਸ ਨੇ ਨਾਗਪੁਰ ਦੇ ਵਿੱਚ ਆਪਣੇ ਇਹਦੇ ਜਿਹੜੇ ਚੀਫ ਆਰਕੀਟੈਕਟ ਸੀ, ਉਹ ਅਜੀਤ ਡੋਵਾਲ ਨੇ, ਮੈਨੂੰ ਕਹਿਣ 'ਚ ਕੋਈ ਸੰਗ ਨਹੀਂ ਗੀ, ਉਹਨਾਂ ਨੇ, ਚੀਫ ਆਰਕੀਟੈਕਟ ਨੇ ਡਿਜ਼ਾਈਨ ਕਰਕੇ ਜਿਹੜਾ ਹੈ ਇਸ ਬੰਦੇ ਨੂੰ ਲਾਂਚ ਕੀਤਾ ਸੀਗਾ। ਦੂਜਾ ਔਰ ਕੇਜਰੀਵਾਲ ਨੂੰ ਲਾਂਚ ਕੀਤਾ ਸੀਗਾ। ਬਾਕੀ ਤੁਸੀਂ ਦੇਖੋ, ਇੱਥੇ ਆ ਕੇ ਪੰਜਾਬ 'ਚ 30,000 ਇੱਥੋਂ ਕੱਢ ਲਾਂਗੇ, 50,000 ਇੱਥੋਂ ਕੱਢ ਲਾਂਗੇ। ਸਾਰਾ 700 ਕਰੋੜ ਦਾ ਆਇਆ ਰੈਵਨਿਊ ਰੇਤੇ 'ਚੋਂ, ਕਿੱਧਰ ਗਈਆਂ ਉਹਦੀਆਂ ਗੱਲਾਂ? ਚਲੋ 1000 ਰੁਪਿਆ ਦੇਣ ਵਾਲੀ ਗੱਲ ਤਾਂ ਤੁਸੀਂ ਸਾਰੇ ਜਾਣਦੇ ਹੋ ਵੀ ਨਹੀਂ ਦਿੱਤਾ। ਜਿੰਨੇ ਝੂਠ ਬੋਲ, ਇਹਨੂੰ ਜੇ ਕੋਈ ਸਰਪਾਸ ਕਰਦਾ ਹੈ ਝੂਠ ਬੋਲਣ ਦੇ ਵਿੱਚ, ਤਾਂ ਉਹ ਨਰਿੰਦਰ ਮੋਦੀ ਕਰਦੇ ਆ। ਉਹ ਵੀ ਵੱਡੇ ਤੋਂ ਵੱਡਾ ਝੂਠ ਜਿਹੜਾ ਉਹ ਰੇੜ ਦਿੰਦੇ ਸਾਡੇ ਪ੍ਰਧਾਨ ਮੰਤਰੀ। ਔਰ ਇਸ ਕਰਕੇ ਇਹ ਪੰਜਾਬ ਨੂੰ ਹੁਣ ਲੋੜ ਹੈ ਇਹਨਾਂ ਤੋਂ ਬਚਣ ਦੀ। ਇਹ ਯੂਨੀਸਨ 'ਚ ਕੰਮ ਕਰ ਰਹੇ ਆ ਬੀਜੇਪੀ ਤੇ। ਹੁਣ ਜਿੱਦਾਂ ਮੈਂ ਇਹਨੂੰ ਉੱਪਰ ਗੱਲ ਕਰਦਾ, ਮੈਂ ਭਾਰਤ ਦੀ ਐਨਵਾਇਰਮੈਂਟ ਅਪਰੇਜ਼ਲ ਕਮੇਟੀ ਜਿਹੜੀ ਹੈਗੀ ਹੈ ਰਿਵਰ ਵੈਲੀ ਪ੍ਰੋਜੈਕਟ ਦੀ ਤੇ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਦੀ, ਉਹਦਾ 3 ਸਾਲ ਵਾਈਸ ਚੇਅਰਮੈਨ ਰਿਹਾ ਪੂਰੇ ਮੁਲਕ ਦਾ। ਮੈਂ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਸੋ ਤੁਸੀਂ ਦੱਸੋ, ਜਿਹੜਾ ਆਪਣਾ ਡੈਮ ਹੈਗਾ ਗਾ ਘੱਗਰ ਦੇ ਉੱਤੇ ਪੰਜੌਰ ਦੇ ਵਿੱਚ, ਉਹਦੇ ਚੋਂ ਕੋਈ ਨਹਿਰ ਨਹੀਂ ਨਿਕਲਦੀ, ਕੋਈ ਇਰੀਗੇਸ਼ਨ ਨਹੀਂ ਹੁੰਦੀ, ਉਹਨੂੰ ਭਰ ਕੇ ਕਿਉਂ ਛੱਡਦੇ ਆ ਬਾਰ-ਬਾਰ ਉਹਨੂੰ, ਜਦੋਂ ਤੁਸੀਂ ਪਤਾ ਵੀ ਪਿੱਛੋਂ ਮੀਂਹ ਆ ਰਿਹਾ? ਦਰਿਆ ਦੀ ਇੱਕ ਕਪੈਸਿਟੀ ਹੁੰਦੀ ਹੈ ਪਾਣੀ ਚੱਲਣ ਦੀ। ਉਹ ਕਹਿੰਦੇ ਆ ਦਰਿਆ ਦਾ ਜਿਹੜਾ ਵਹਾਅ ਹੈ ਉਹ, ਉਦੋਂ ਬਾਅਦ ਉਹਦਾ ਹੁੰਦਾ ਫਲੱਡ ਪਲੇਨ, ਜਿੱਥੇ ਉਹ ਉਦੋਂ ਚੜ੍ਹਦਾ ਜਦੋਂ ਮੌਨਸੂਨ ਆਉਂਦੀ ਹੈ, ਫੇਰ ਕਿਤੇ ਜਾ ਕੇ ਫਲੱਡ ਏਰੀਆ ਆਉਂਦਾ ਹੈਗਾ। ਇਹ ਹਰ ਸਾਲ ਦਾ ਬਣ ਗਿਆ। ਅਸੀਂ ਭਾਖੜਾ ਡੈਮ ਗਏ ਸੀ, ਮੈਂ ਤੇ ਦਲਵੀ ਸਾਹਿਬ। ਮੈਂ ਉੱਥੇ ਸੁਪਰਡੈਂਟ ਇੰਜੀਨੀਅਰ ਨੂੰ ਸਵਾਲ ਕੀਤਾ, ਮੈਂ ਕਿਹਾ ਤੁਸੀਂ ਇਹ ਡੈਮ ਨੂੰ ਭਰ ਕਿਉਂ ਰਹੇ ਹੋ ਇਸ ਵੇਲੇ? ਸਿਰਫ ਦੋ ਟਰਬਾਈਨਾਂ ਚੱਲ ਰਹੀਆਂ ਸੀ ਉਦੋਂ। ਮੈਂ ਕਿਹਾ ਇਹ ਟਰਬਾਈਨਾਂ ਦੋ ਹੀ ਕਿਉਂ ਚੱਲ ਰਹੀਆਂ, ਜਦ ਕਿ 10 ਟਰਬਾਈਨਾਂ ਉੱਥੇ? ਉਹ ਕਹਿੰਦਾ ਜੀ ਇਰੀਗੇਸ਼ਨ ਦੀ ਡਿਮਾਂਡ ਘੱਟ ਹੈ ਅੱਗੇ। ਮੈਂ ਕਿਹਾ ਭਾਈ, ਇਹ ਤਾਂ ਹਰ ਸਾਲ ਹੀ ਘੱਟ ਹੁੰਦੀ ਹੈ ਜਿਹੜੀ ਬਰਸਾਤਾਂ ਦੇ ਵਿੱਚ ਇਰੀਗੇਸ਼ਨ ਦੀ ਡਿਮਾਂਡ। ਤੁਸੀਂ ਇਹ ਟਰਬਾਈਨਾਂ ਚਲਾ ਕੇ, ਜ਼ਿਆਦਾ ਟਰਬਾਈਨਾਂ ਨਾ ਚਲਾਓ, ਤੁਸੀਂ ਐਸਕੇਪ ਟਨਲ ਹੁੰਦੀ ਹੈ ਇੱਕ ਡੈਮ ਦੀ, ਉਹਦੇ ਵਿੱਚ ਦੀ ਪਾਣੀ ਕੱਢ ਕੇ ਦਰਿਆ 'ਚ ਓਨਾ ਕੁ ਪਾਣੀ ਛੱਡ ਦਿਓ ਕਿ ਦਰਿਆ ਚੱਲਦਾ ਤੁਰਿਆ ਜਾਵੇ, ਤੁਹਾਨੂੰ ਭਰਨ ਦੀ ਲੋੜ ਨਹੀਂ। ਤੁਹਾਨੂੰ ਦੇਖੋ, ਦਰਿਆ ਕਿੰਨੌਰ ਤੋਂ ਚੱਲਦਾ ਹੈ। ਮੇਰਾ ਹਿਮਾਚਲ ਕਾਡਰ ਸੀ, ਉਹ 5 ਦਿਨ ਬਾਅਦ ਪਾਣੀ ਪਹੁੰਚਦਾ ਭਾਖੜਾ ਡੈਮ ਦੇ ਵਿੱਚ। 5 ਦਿਨ ਤੁਹਾਡੇ ਕੋਲੇ ਹੁੰਦੇ ਨੇ ਇਹ ਅਸੈਸ ਕਰਨ ਵਾਸਤੇ ਵੀ ਪਿੱਛੇ ਮੀਂਹ ਕਿੰਨਾ ਪਿਆ ਹੈਗਾ। ਤੁਸੀਂ ਫਿਰ ਭਰ ਭਰ ਛੱਡੀ ਜਾਂਦੇ ਹੋ। ਫਿਰ ਤੁਸੀਂ, ਆਪਾਂ ਬਚਪਨ 'ਚ ਪੜ੍ਹਦੇ ਹੁੰਦੇ ਸੀ ਕਹਾਣੀਆਂ, ਤੁਹਾਨੂੰ ਯਾਦ ਹੋਣੀਆਂ ਕਿ ਬਹੁਮੁਖੀ ਯੋਜਨਾ ਕਿਉਂ ਬਣਾਈਆਂ ਗਈਆਂ ਸੀ। ਉਹਦਾ ਪਹਿਲਾ ਪਰਪਸ ਸੀ ਫਲੱਡ ਕੰਟਰੋਲ।
ਕਿ ਭਾਈ ਭਾਖੜਾ ਡੈਮ ਫਲੱਡ ਕੰਟਰੋਲ ਕਰੂਗਾ, ਪੌਂਗ ਡੈਮ ਫਲੱਡ ਕੰਟਰੋਲ ਕਰੂਗਾ। ਇਹ ਤਾਂ ਫਲੱਡ ਦਾ ਕਾਰਨ ਬਣੇ ਫਿਰਦੇ ਆ ਅੱਜ। ਜਦੋਂ ਇਹਨਾਂ ਨੇ ਡੈਮ ਬਣਾਇਆ ਘੱਗਰ ਦੇ ਉੱਤੇ, ਇਹ ਕਹਿ ਕੇ ਬਣਾਇਆ ਕਿ ਫਲੱਡ ਕੰਟਰੋਲ ਕਰੂਗਾ ਪੰਚਕੂਲੇ 'ਚ, ਉਹ ਫਲੱਡ ਦਾ ਕਾਰਨ ਬਣਿਆ ਫਿਰਦਾ ਘੱਗਰ ਦਾ ਡੈਮ। ਇਹ ਸਭ ਬੀਜੇਪੀ ਦੀ ਚਾਲ ਹੈ। ਇਹ ਜਿਹੜੇ ਹਰਿਆਣਾ ਦੇ ਚੀਫ ਮਿਨਿਸਟਰ ਹੈ, ਉਹ ਵੀ ਉਹਦੇ ਵਿੱਚ ਮਿਲੇ ਹੋਏ ਨੇ ਇਹਨਾਂ ਗੱਲਾਂ ਦੇ ਵਿੱਚ ਵੀ ਜਿਹੜੇ ਥੱਲੇ ਫਲੱਡ ਲਿਆਉਣ ਵਾਸਤੇ। ਕਿਉਂ? ਕਿਉਂਕਿ ਬੀਜੇਪੀ ਚਾਹੁੰਦੀ ਹੈ ਕਿ ਪੰਜਾਬ ਦੀ ਜਿਹੜੀ ਹੈਗੀ ਆ ਉਹ ਕਿਸਾਨੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖਤਮ ਕੀਤੀ ਜਾਵੇ। ਤਰਲੋ ਮੱਛੀ ਹੋਈ ਪਈ ਹੈ ਬੀਜੇਪੀ ਪੰਜਾਬ ਸਰਕਾਰ ਬਣਾਉਣ ਵਾਸਤੇ, ਪਰ ਇਹਨਾਂ ਦੀ ਸਰਕਾਰ ਕਦੇ ਨਹੀਂ ਬਣਨੀ, ਕਿਉਂਕਿ ਪੰਜਾਬ ਦੇ ਵਿੱਚ ਕਮਿਊਨਲ ਥਿੰਕਿੰਗ ਦੇ ਲੋਕ ਹੈ ਹੀ ਨਹੀਂਗੇ। ਨਾ ਪੰਜਾਬ ਦਾ ਹਿੰਦੂ ਕਮਿਊਨਲ ਥਿੰਕਿੰਗ ਦਾ, ਨਾ ਪੰਜਾਬ ਦਾ ਜਿਹੜਾ ਉਹ ਸਿੱਖ ਕਮਿਊਨਲ ਥਿੰਕਿੰਗ ਦਾ। ਮੇਰਾ ਕੁੜਮ ਜਿਹੜਾ ਉਹ ਪੰਡਤ ਹੈ, ਅਸੀਂ ਕਿਵੇਂ ਕਮਿਊਨਲ ਥਿੰਕਿੰਗ ਰੱਖ ਸਕਦੇ ਹਾਂ? ਮੇਰੀ ਨੂੰਹ ਪੰਡਤਾਂ ਦੀ ਕੁੜੀ ਹੈ, ਮੇਰਾ ਮੁੰਡਾ ਸਿੱਖਾਂ ਦਾ ਮੁੰਡਾ, ਕਿਵੇਂ ਉੱਥੇ ਕਮਿਊਨਲ ਹੋ ਸਕਦਾ ਕੋਈ? ਸਾਡੀਆਂ ਰਿਸ਼ਤੇਦਾਰੀਆਂ ਆਪਸ ਦੇ ਵਿੱਚ, ਇੱਥੋਂ ਜਾ ਕੇ ਦੇਖੋ। ਤਾਂ ਇਸ ਕਰਕੇ ਉਹਨਾਂ ਨੂੰ ਨਾ ਤਾਂ ਪੰਜਾਬ ਦੀ ਸੁਸਾਇਟੀ ਦਾ ਪਤਾ ਹੈ, ਨਾ ਪੰਜਾਬ ਦੇ ਕਲਚਰ ਦਾ ਪਤਾ ਹੈ। ਸੋ ਉਹਦੇ ਉੱਤੇ ਐਕਸਪੈਰੀਮੈਂਟ ਕਰੀ ਜਾਂਦੇ ਨੇ। ਇਹ ਫਲੱਡ ਬਿਲਕੁਲ ਮੈਂ ਕਹਿ ਸਕਦਾ ਮੈਨ ਮੇਡ ਹੈ। ਫਿਰ ਇੱਕ ਸੁਪਰੀਮ ਕੋਰਟ ਦੀ ਰੂਲਿੰਗ ਹੈ, ਮੈਂ ਉਹਨੂੰ ਸਰਕੂਲੇਟ ਕੀਤਾ, ਦਾਨੇਵਾਲ ਸਾਹਿਬ ਜੇ ਆਏ ਹੋਣ ਤਾਂ ਉਹਨਾਂ ਨੂੰ ਵੀ ਪਤਾ ਇਸ ਗੱਲ ਦਾ। ਮੈਂ ਉਹਨੂੰ ਸਰਕੂਲੇਟ ਕੀਤਾ। ਸੁਪਰੀਮ ਕੋਰਟ ਨੇ ਕਿਹਾ ਕਿ ਜਦੋਂ ਤੁਸੀਂ ਡੈਮ ਭਰ ਕੇ ਪਾਣੀ ਛੱਡਦੇ ਹੋ ਤਾਂ ਇਹ ਨੈਚੁਰਲ ਕੈਲਾਮਿਟੀ ਨਹੀਂ ਹੈ, ਤੁਹਾਨੂੰ ਕੰਪਨਸੇਸ਼ਨ ਦੇਣਾ ਪਊਗਾ ਉਹਦਾ। ਇਹ ਨੈਚੁਰਲ ਕੈਲਾਮਿਟੀ ਨਹੀਂ ਹੋ ਸਕਦੀਗੀ। ਔਰ ਜਿਹੜੀ ਨੈਚੁਰਲ ਕੈਲਾਮਿਟੀ ਜੋ ਲਿਮਟਿਡ ਫੰਡ ਹੁੰਦੇ ਆ, 10,000 ਦਾ ਏਕੜ, 2000 ਦਾ ਏਕੜ, ਜਦੋਂ ਤੁਸੀਂ ਉਹਨੂੰ ਕਲੇਮ ਮੰਗੋਗੇ ਤਾਂ ਤੁਹਾਡੀ ਲੱਖ ਰੁਪਏ ਏਕੜ ਵੀ ਮੰਗ ਸਕਦੇ ਹੋ। ਸੋ ਇਸ ਕਰਕੇ ਸਾਨੂੰ ਇੰਡੀਵਿਜੂਅਲੀ ਫਾਰਮਰ ਨੂੰ ਮੇਰੀ ਬੇਨਤੀ ਹੈ ਤੁਹਾਡੇ ਥਰੂ ਕਿ ਇੰਡੀਵਿਜੂਅਲੀ ਫਾਰਮ BBM ਦੇ ਉੱਤੇ ਜਿਹੜਾ ਉਹ ਕਲੇਮ ਫਾਈਲ ਕਰਨ ਕਿ ਸਾਡਾ ਇੰਨਾ ਨੁਕਸਾਨ, ਮੈਂ ਵੀ ਕਰੂੰਗਾ, ਮੇਰਾ ਵੀ 18 ਲੱਖ ਦਾ ਨੁਕਸਾਨ ਹੋਇਆ ਅੱਜ, ਉਹਦਾ ਬੰਨ ਟੁੱਟ ਗਿਆ, ਕਿਹਦਾ ਕੀ ਕਹਿੰਦੇ ਆਪਾਂ, ਘੱਗਰ ਦਾ, ਮੇਰਾ ਫਾਰਮ ਘੱਗਰ ਦੇ ਕੋਲੇ ਹੈ। ਸੋ ਕਲੇਮ ਫਾਈਲ ਕਰੀਏ। ਇਹ ਬਿਲਕੁਲ ਪੰਜਾਬ ਦੇ ਫਲੱਡ ਮੈਨ ਮੇਡ ਨੇ, ਬੀਜੇਪੀ ਤੇ ਪੰਜਾਬ ਦੀ ਸਰਕਾਰ ਨੇ ਮਿਲ ਕੇ। ਤੀਜੀ ਕਦੇ ਸੁਣਿਆ ਸੀ ਹਰ ਸਾਲ ਫਲੱਡ ਆਵੇ ਪੰਜਾਬ 'ਚ? ਅਸੀਂ ਤਾਂ ਸੁਣਿਆ ਨਹੀਂ ਸੀ ਕਦੇ, ਐਡੇ ਐਡੇ ਹੋ ਗਏ। ਕਿਤੇ ਆ ਗਿਆ 90 ਸਾਲ ਬਾਅਦ, 10, 80 ਸਾਲ ਬਾਅਦ, 50 ਸਾਲ ਬਾਅਦ। ਇਹ ਹਰ ਸਾਲ ਫਲੱਡ ਲਿਆਉਣਾ ਇੱਕ ਸਕੀਮ ਦਾ ਹਿੱਸਾ ਹੈ ਔਰ ਡਿਜ਼ਾਈਨ ਦਾ ਹਿੱਸਾ ਹੈ ਜਿਹੜਾ ਕਿ ਇੰਪਲੀਮੈਂਟ ਕੀਤਾ ਜਾ ਰਿਹਾ ਹੈ।